ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਸ੍ਰੀ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਦਿਵਸ ਅਤੇ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਿਆਈ ਦਿਵਸ ਨੂੰ 450 ਸਾਲਾ ਸ਼ਤਾਬਦੀ ਮਨਾਉਣ ਵਾਸਤੇ ਸੰਗਤਾਂ ਦਾ ਇਕੱਠ ਦੇਸਾਂ ਵਿਦੇਸਾਂ ਤੋਂ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਵਿਖੇ ਪਹੁੰਚ ਰਿਹਾ ਔਰ ਸੰਗਤਾਂ ਦੇ ਵਾਸਤੇ ਖਾਸ ਤੌਰ ਤੇ ਪ੍ਰਬੰਧ ਕੀਤੇ ਗਏ ਨੇ। ਇਸ ਵੇਲੇ ਅਸੀਂ ਗੁਰਦੁਆਰਾ ਡੇਰਾ ਨਿਹੰਗ ਸਿੰਘ ਬਿਧੀ ਚੰਦੀਆਂ ਦੇ ਮੌਜੂਦ ਹਾਂ। ਬਾਬਾ ਅਵਤਾਰ ਸਿੰਘ ਜੀ ਵੱਲੋਂ ਜਿਹੜੀ ਸੇਵਾ ਇੱਥੇ ਕੀਤੀ ਜਾ ਰਹੀ ਹੈ ਔਰ ਸੰਗਤਾਂ ਦੇ ਵਾਸਤੇ ਵੱਖ-ਵੱਖ ਤਰ੍ਹਾਂ ਦੇ ਪਕਵਾਨ ਜਿਹੜੇ ਨੇ ਉਹ ਇੱਥੇ ਲਾਏ ਹੋਏ ਨੇ। ਲੰਗਰ ਦੀ ਸੇਵਾ ਵੱਖ-ਵੱਖ ਮਹਾਂਪੁਰਖਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਵੇਲੇ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਦੇ ਡੇਰੇ ਬਿਧੀ ਚੰਦੀਆਂ ਦੇ ਮੌਜੂਦ ਆ, ਜਿੱਥੇ ਕਿ ਪੀਜ਼ਿਆਂ ਦਾ ਲੰਗਰ ਲੱਗਾ ਹੋਇਆ। ਨਿਰੰਤਰ ਬੀਤੇ ਕੱਲ ਤੋਂ ਪੀਜ਼ੇ ਵਰਤਾਏ ਜਾ ਰਹੇ ਨੇ ਔਰ ਪੀਜ਼ੇ ਵੀ ਸਪੈਸ਼ਲ ਤਿਆਰ ਉਸ ਤਰ੍ਹਾਂ ਹੋ ਰਹੇ ਜਿਵੇਂ ਅਸੀਂ ਦੇਖਦੇ ਹਾਂ ਕਿ ਡੋਮੀਨੋਜ਼ ਜਾਂ ਕਿਤੇ ਪੀਜ਼ਾ ਹੱਟ ਦੇ ਵਿੱਚ ਹੁੰਦੇ ਹੋਣ। ਉਹ ਪ੍ਰੋਪਰ ਤਰੀਕੇ ਨਾਲ ਜੋ ਵੀ ਇਕਵਿਪਮੈਂਟਸ ਨੇ, ਜਿਸ ਤਰੀਕੇ ਨਾਲ ਪੀਜ਼ੇ ਬਣ ਰਹੇ ਆ ਔਰ ਜੋ ਤਰੀਕਾ ਆ, ਉਸੇ ਤਰ੍ਹਾਂ ਦੇ ਨਾਲ, ਉਸੇ ਸਵਾਦ ਦੇ ਨਾਲ ਸੰਗਤਾਂ ਦੇ ਵਿੱਚ ਵਰਤਾਏ ਜਾ ਰਹੇ ਆ। ਬਾਬਾ ਜੀ ਨੇ ਹੁਕਮ ਕੀਤਾ ਸੀ ਕਿ ਇਸ ਵਾਰ ਸੰਗਤਾਂ ਨੂੰ ਪੀਜ਼ੇ ਜਿਹੜੇ ਆ ਖਵਾਏ ਜਾਣ। ਸੋ ਉਸੇ ਤਰ੍ਹਾਂ ਇਹ ਸਾਰਾ ਜਿਹੜਾ ਪ੍ਰਬੰਧ ਹੈ ਉਹ ਸ਼ੁਰੂ ਹੋਇਆ ਤੇ ਬੀਤੇ ਕੱਲ ਤੋਂ ਲੰਗਰ ਲੱਗਣਾ ਸ਼ੁਰੂ ਹੋਇਆ। ਸਾਡੇ ਨਾਲ ਇਸ ਵੇਲੇ ਨਿਹੰਗ ਸਿੰਘ ਬਾਬਾ ਤਰਨਜੀਤ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਹੀ ਗੱਲ ਕਰਾਂਗੇ, ਜਾਣਕਾਰੀ ਲਵਾਂਗੇ ਸਾਰੀ ਕਿ ਕੀ ਜਾਣਕਾਰੀ ਹੈ ਔਰ ਜਿਹੜਾ ਲੰਗਰ ਦਾ ਸਬੱਬ ਬਾਬਾ ਜੀ ਵੱਲੋਂ ਹੁਕਮ ਹੋਇਆ ਤੇ ਕਿੱਦਾਂ ਸਬੱਬ ਬਣਿਆ ਕਿ ਸਾਰੇ ਜਿਹੜੇ ਹਰ ਤਰ੍ਹਾਂ ਦੇ ਇਕਵਿਪਮੈਂਟ ਸੀਗੇ, ਹਰ ਸਮਾਨ ਪਹੁੰਚ ਗਏ ਇੱਥੇ। ਬਾਬਾ ਜੀ, ਇੱਥੇ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ ਵੱਖ-ਵੱਖ ਪ੍ਰਕਾਰਾਂ ਦਾ, ਪਰ ਪੀਜ਼ੇ ਦਾ ਲੰਗਰ ਕਹਿੰਦੇ ਬਾਬਾ ਜੀ ਨੇ ਐਤਕੀ ਬਚਨ ਕੀਤਾ ਸੀ ਕਿ ਸੰਗਤਾਂ ਨੂੰ ਪੀਜ਼ਾ ਵਰਤਾਉਣਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਵੀ ਸ਼੍ਰੋਮਣੀ ਦਲ ਪੰਥ ਬਾਬਾ ਬਿਧੀ ਚੰਦ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ, ਉਹਨਾਂ ਦੇ ਬਚਪਨ ਦੇ ਤਹਿਤ ਇਹ ਜਿਹੜਾ ਲੰਗਰ ਹੈ ਇਸ ਵਾਰ, ਕਿਉਂਕਿ ਬਾਬਾ ਜੀ ਕਹਿ ਰਹੇ ਸੀਗੇ ਇਹ ਉਹਨਾਂ ਦਾ ਮਨੋਰਥ ਹੈ, ਜੋ ਉਹਨਾਂ ਦੇ ਮਨ ਚ ਆਉਂਦਾ, ਜੋ ਚਾਹੁੰਦੇ ਆ। ਸੋ ਉਹਨਾਂ ਨੇ ਚਾਹਿਆ ਕਿ ਇਸ ਵਾਰ ਜਿਹੜਾ ਹੈ ਪੀਜ਼ੇ ਦਾ ਲੰਗਰ ਲੱਗਣਾ ਚਾਹੀਦਾ। ਸੋ ਉਹਨਾਂ ਨੇ ਜਿਹੜਾ ਪ੍ਰਬੰਧ ਕੀਤਾ ਸਾਰਾ, ਤਕਰੀਬਨ 7 ਤੋਂ 9 ਦੇ ਕਰੀਬ ਜਿਹੜੀਆਂ ਮਸ਼ੀਨਾਂ ਲੱਗੀਆਂ ਨੇ, ਜਿਹਦੇ ਵਿੱਚ ਗੈਸ ਆਪਰੇਟਡ ਵੀ ਨੇ ਤੇ ਇਲੈਕਟ੍ਰਿਕ ਵੀ ਨੇ। ਵੱਖ-ਵੱਖ ਏਰੀਆ ਤੋਂ ਇਹ ਜਿਹੜੀਆਂ I think bye ਕੀਤੀਆਂ ਗਈਆਂ, ਅਰੇਂਜਮੈਂਟ ਸਾਰਾ, ਤੇ ਦੋ ਸਪੇਅਰ ਦੇ ਵਿੱਚ ਨੇ ਤੇ ਬਾਕੀ ਜਿਹੜਾ ਹੈ ਤਕਰੀਬਨ 5 ਤੋਂ 7 ਦੇ ਕਰੀਬ ਜਿਹੜਾ ਇਸ ਟਾਈਮ ਚੱਲਦਾ ਪਿਆ। ਡੇਲੀ ਦਾ 5 ਤੋਂ 6000 ਦੇ ਕਰੀਬ, 5 ਤੋਂ 5.5 ਨਾਰਮਲੀ ਹੈ ਰੇਸ਼ੋ ਹੈ ਜਿਹੜਾ ਕਿ ਚੱਲਦਾ ਪੀਜ਼ਾ ਜਿਹੜਾ ਬਣ ਕੇ ਤਿਆਰ ਹੋ ਕੇ, ਤੇ ਪ੍ਰੋਪਰ ਹਾਈਜੀਨ ਮੇਨਟੇਨ ਜਿਹੜਾ ਕੀਤਾ ਜਾਂਦਾ। ਤੁਸੀਂ ਦੇਖ ਸਕਦੇ ਸਾਰਾ ਕੁਝ ਅੰਦਰ। ਅੱਜ ਜਿਹੜਾ ਆ ਉਹ ਪਿਛਲੇ 2 ਦਿਨ ਤੋਂ ਲਗਾਤਾਰ ਚੱਲਦਾ ਪਿਆ। ਹੁਣ ਜਿਹੜਾ ਜੇ ਤੁਸੀਂ ਇੱਧਰ ਵੀ ਝਾਤ ਮਾਰੋਗੇ ਤਾਂ ਆਹ ਜਿਹੜਾ ਆ ਇਹ ਪਾਸਤਾ ਜਿਹੜੇ ਪੈਕੇਜਿਸ ਨੇ ਉਹ ਜਿਹੜਾ ਆ ਉਹ ਤਿਆਰ ਕਰਵਾਇਆ ਜਾ ਰਿਹਾ ਕਿ ਕੱਲ ਨੂੰ ਜਿਹੜਾ ਆ ਪਾਸਤੇ ਦਾ ਲੰਗਰ ਉਹ ਤਿਆਰ ਕੀਤਾ ਜਾਏਗਾ।
ਬਿਲਕੁਲ, ਜਿਵੇਂ ਕਿ ਕਰੀਮਾਂ ਦੇਖੀ ਅਸੀਂ, ਇਹ ਚੀਜ਼ ਦੇਖੀ ਹੈ, ਹਰ ਇੱਕ ਚੀਜ਼ ਉਹ ਪੈ ਰਹੀ ਜੋ ਬਾਜ਼ਾਰਾਂ 'ਚ ਜਾਂ ਜੋ ਮਹਿੰਗੀਆਂ ਦੁਕਾਨਾਂ ਤੇ ਮਿਲਦੀ।
ਕੁਆਲਿਟੀ ਉਹੀਓ ਹੈ, ਸੋ ਕੁਆਲਿਟੀ ਉਹੀਓ ਹੈ, ਬਟ ਇਹ ਹੈ ਕਿ ਪ੍ਰੋਡਕਟ ਜਿਹੜਾ ਆ ਉਹ ਫਰੈਸ਼ ਤੇ ਵਧੀਆ, ਤਾਂ ਕਿ ਸੰਗਤ ਦੀ ਜਿਹੜੀ ਮਰਿਆਦਾ ਨੂੰ ਮੁੱਖ ਰੱਖਦੇ ਆ, ਤਾਂ ਕਿ ਕਿਸੇ ਵੀ ਤਰੀਕੇ ਦਾ ਕੋਈ ਐਸਾ ਪਦਾਰਥ ਨਾ ਵਿੱਚ ਇਸਤੇਮਾਲ ਹੋਵੇ ਜਿਹੜਾ ਮਰਿਆਦਾ ਤੋਂ ਉਲਟ ਹੋਵੇ। ਸੋ ਕੋਈ ਵੀ ਚੀਜ਼ ਹੈ, ਕੋਈ ਵੀ ਚੀਜ਼ ਹੈ, ਪ੍ਰੋਪਰ ਚੀਜ਼ ਤਿਆਰ ਕੀਤਾ ਜਾ ਰਿਹਾ। ਪ੍ਰੋਪਰ ਹਰ ਇੱਕ ਚੀਜ਼ ਜਿਹੜੀ ਵੀ ਪੈਣੀ ਹੈ, ਜਿਹੜਾ ਵੀ ਪਦਾਰਥ ਪੈਣਾ ਪੀਜ਼ਾ ਦੇ ਵਿੱਚ ਜਾਂ ਕੱਲ ਨੂੰ ਪਾਸਤੇ ਵਾਸਤੇ ਵੀ ਜੋ ਬਣਨਾ, ਕਿਉਂਕਿ ਇੱਕ ਅਗਰ ਅਸੀਂ ਕਹੀਏ ਕਿ ਚਾਹੇ ਨੌਜਵਾਨ ਹੈ ਜਾਂ ਛੋਟੇ ਬੱਚੇ ਹੈ ਜਾਂ ਕੋਈ ਵੀ, ਅੱਜ ਇੱਕ ਟ੍ਰੈਂਡ ਬਣ ਗਿਆ, ਆਪਾਂ ਪੀਜ਼ਾ ਜਾਂ ਬਰਗਰ ਵਗੈਰਾ ਦੇਖਦੇ ਹਾਂ ਤੇ ਬਾਬਾ ਜੀ ਕਹਿੰਦੇ ਕਿਉਂ ਨਾ ਉਹਦਾ ਵੀ ਲੰਗਰ ਲਾਇਆ ਜਾਵੇ, ਬਟ ਮਰਿਆਦਾ ਦੇ ਤਹਿਤ। ਸੋ ਉਹ ਚੀਜ਼ਾਂ ਸਾਰੀਆਂ ਚੱਲਦੀਆਂ ਨੇ, ਸਾਰੇ ਗੁਰਸਿੱਖ ਕੰਮ ਕਰਦੇ ਪਏ ਆ, ਸਾਰੇ ਗੁਰਸਿੱਖ ਸੇਵਾ ਦੇ ਰਹੇ ਆ ਆਪਣੀ। ਸੋ ਜਿਹੜਾ ਆ ਤੁਸੀਂ ਦੇਖ ਰਹੇ ਹੋ ਕਿ ਇੱਕ ਟਾਈਮ ਦੇ ਉੱਤੇ ਕਈ ਕਈ ਪੀਜ਼ਾ ਜਿਹੜੇ ਨੇ ਉਹ ਮਸ਼ੀਨ ਆਪਰੇਟ ਕਰਦੀਆਂ ਪਈਆਂ।
ਬਿਲਕੁਲ, ਸੋ ਇਹ ਦੇਖੀਏ ਕਿ ਜਿਹੜੇ ਇੱਥੇ ਸੇਵਾਦਾਰ ਵੀ ਸੇਵਾ ਕਰ ਰਹੇ ਆ, ਇਹ ਵੀ ਵੱਖ-ਵੱਖ ਥਾਵਾਂ ਤੋਂ ਪਹੁੰਚੇ ਹੋਏ ਕਿ ਸਾਰੇ ਟ੍ਰੇਨਡ ਨੇ?
ਵੱਖ-ਵੱਖ ਥਾਵਾਂ ਤੋਂ ਇਹ ਕੰਮ 'ਚ ਟ੍ਰੇਨਡ ਨੇ ਕੁਝ। ਦੇਖੋ, ਗੁਰੂ ਸਾਹਿਬ ਦੀ ਕਿਰਪਾ ਹੈ, ਸ਼ਹੀਦ ਸਿੰਘ ਆਪ ਵੀ ਕਰਾ ਲੈਂਦੇ ਆ। ਤੇ ਬਾਕੀ ਜਿੰਨਾ ਵੀ ਤੁਸੀਂ ਦੇਖ ਰਹੇ ਹੋ, ਇਹ ਸਾਰੇ ਸਿੰਘ ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ। ਸਾਰੀ ਸੰਗਤ ਜਿਹੜੀ ਹੈ ਕੋਈ ਯੂਪੀ ਤੋਂ ਹੈ, ਕੋਈ ਹਰਿਆਣੇ ਤੋਂ ਹੈ, ਪੰਜਾਬ ਦੇ ਵੱਖ-ਵੱਖ ਏਰੀਆ ਚੋਂ, ਕੋਈ ਹਿਮਾਚਲ ਚੋਂ ਹੈ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਬੀਬੀਆਂ ਬਾਹਰ ਡੋਹ ਗੁੰਨ ਰਹੀਆਂ ਨੇ, ਉਧਰ ਸਿੰਘ ਡੋਹ ਗੁੰਨ ਰਹੇ ਆ। ਇਹ ਡੋਹ ਵੀ ਜਿਹੜਾ ਫਰੈਸ਼ ਹੈ, ਇਹ ਕੋਈ ਪੀਜ਼ਾ ਬੇਸ ਦਾ ਇਸਤੇਮਾਲ ਨਹੀਂ ਕੀਤਾ ਜਾ ਰਿਹਾ। ਜੋ ਵੀ ਪੀਜ਼ਾ ਬੇਸ ਇਸਤੇਮਾਲ ਕਰਦੇ ਪਏ ਆ, ਇਹ ਫਰੈਸ਼ ਡੋਹ ਗੁੰਨਿਆ ਜਾ ਰਿਹਾ। ਸੋ ਸੰਗਤ ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਜਿਹੜੀਆਂ ਜੋ ਵੀ ਕਰ ਰਹੇ ਆ, ਸਭ ਸਾਫ ਸੁਥਰਾ ਤੇ ਪ੍ਰੋਪਰ ਕੰਮ, ਜਿਹੜਾ ਕਿ ਹਾਈਜੀਨ ਲੈਵਲ ਨੂੰ ਮੇਨਟੇਨ ਕਰਕੇ। ਆਪਾਂ ਨਾਰਮਲ ਵੀ ਤੁਸੀਂ ਉਧਰ ਦਾਲ ਫੁਲਕੇ ਦਾ ਵੀ ਲੰਗਰ ਦੇਖਿਆ, ਉਧਰ ਵੀ ਜੋ ਸਵੱਛਤਾ ਬਰਕਰਾਰ ਰੱਖੀ ਚਾਹੀਦੀ, ਉਹੀ ਚੀਜ਼ਾਂ ਇੱਧਰ ਨੇ। ਜੋ ਵੀ ਸਬਜ਼ੀਆਂ ਦਾ ਇਸਤੇਮਾਲ ਕਰ ਰਿਹਾ ਵਾਹਿਗੁਰੂ ਸਾਰਿਆਂ ਦੇ ਸਾਹਮਣੇ ਹੈ।
ਬਿਲਕੁਲ, ਸੋ ਇਹ ਜਿਹੜੀ ਤਸਵੀਰ ਹੈ ਜਿੱਥੇ ਕਿ ਹਰ ਇੱਕ ਚੀਜ਼ ਸੰਗਤਾਂ ਵੱਲੋਂ ਆਪ ਕੀਤੀ ਜਾ ਰਹੀ ਹੈ, ਪੀਜ਼ਾ ਤਿਆਰ ਕੀਤਾ ਜਾ ਰਿਹਾ ਔਰ ਅੱਜ ਬੀਬੀਆਂ ਭੈਣਾਂ ਇੱਥੇ ਪ੍ਰਸ਼ਾਦੇ ਗੁੰਨਦੇ ਸੀ, ਹੁਣ ਡੋਹ ਗੁੰਨਦੀਆਂ ਪਈਆਂ ਨੇ।
ਹੁਣ ਦੋ ਕਰਨੀਆਂ ਪਈਆਂ, ਫਰਕ ਸਿਰਫ ਉਹੀ ਹੈ ਰੋਟੀ ਵਾਲਾ।
ਸੋ ਭੈਣੇ, ਕਿਵੇਂ ਕਿਵੇਂ ਲੱਗਦਾ ਹਨਾ, ਪਹਿਲੇ ਪ੍ਰਸ਼ਾਦੇ ਗੁੰਨਦੇ ਸੀਗੇ, ਹੁਣ ਡੋ ਪੀਜ਼ੇ ਦਾ ਲੰਗਰ ਲੱਗ ਗਿਆ, ਮਤਲਬ ਪੀਜ਼ਾ ਬਣਾਉਣੇ ਆ ਗਿਆ ਹੁਣ ਸਾਰਾ?
ਹਾਂਜੀ, ਵਧੀਆ ਲੱਗਦਾ ਪਿਆ, ਮਹਾਰਾਜ ਦੀ ਸੇਵਾ ਕਰਦੇ ਬਹੁਤ ਵਧੀਆ ਲੱਗਦਾ ਪਿਆ, ਕਿਉਂਕਿ ਇਹ ਦੁਬਾਰਾ ਦਿਨ ਆਉਣਾ ਨਹੀਂ ਮਹਾਰਾਜ ਦਾ, ਤੇ ਆਖੀ ਦਾ ਸੇਵਾ ਕਰੀਏ ਜਿੰਨੀ ਹੋ ਸਕਦੀ ਫੁਲਕਿਆਂ ਦੀ ਆਪਣੀ ਜਗ੍ਹਾ ਤੇ ਪੀ।
ਉਹਨੇ ਸੌਖੇ ਆਏ?
ਹਾਂਜੀ, ਬਹੁਤ ਵਧੀਆ।
ਕਿੰਨਾ ਕੁ ਆਨੰਦ ਆਉਂਦਾ ਜਦੋਂ ਸੇਵਾ ਕਰਦੇ ਆ, ਜਿੱਥੇ ਵੱਖ-ਵੱਖ ਥਾਵਾਂ ਤੋਂ ਸੰਗਤਾਂ ਪਹੁੰਚੀ ਹੋਣ, ਉਹਨਾਂ ਵਾਸਤੇ ਕੋਈ ਲੰਗਰ ਤਿਆਰ ਕਰਨਾ ਹੋਵੇ?
ਹਾਂਜੀ, ਬਹੁਤ ਵਧੀਆ ਲੱਗਦਾ ਜੀ, ਸੰਗਤ 'ਚ ਬਹਿ ਕੇ ਪ੍ਰਸ਼ਾਦਾ ਪਾਣੀ ਕਰਨ ਦਾ ਆਨੰਦ ਆਉਂਦਾ, ਆਪਣਾ ਹੀ ਮਹਾਰਾਜ ਦਾ ਵਧੀਆ ਲੱਗਦਾ ਜੀ।
ਸੋ ਇਕਵਿਪਮੈਂਟਸ ਵੀ ਜਿਹੜੇ ਨੇ ਉਹ ਪੂਰੇ ਜਿਹੜੇ ਪ੍ਰੋਫੈਸ਼ਨਲ ਯੂਜ਼ ਕਰਦੇ ਉਹੀ?
ਪ੍ਰੋਫੈਸ਼ਨਲ ਇਕਵਿਪਮੈਂਟ ਨੇ। ਇਕਵਿਪਮੈਂਟ ਵੀ ਜਿਹੜੇ ਆਲ ਓਵਰ ਇੰਡੀਆ, ਕੋਈ ਬਠਿੰਡੇ ਤੋਂ ਨੇ, ਅੰਮ੍ਰਿਤਸਰ ਤੋਂ ਨੇ, ਇਸ ਤੋਂ ਇਲਾਵਾ ਹਰਿਆਣਾ, ਹਿਮਾਚਲ, ਦਿੱਲੀ ਵਗੈਰਾ, ਜਿੱਥੋਂ ਜਿੱਥੋਂ ਵੀ ਰਿਕੁਆਇਰਮੈਂਟ ਜਿਹੜੀ ਜਿਹੜੀ ਪੂਰੀ ਹੋ ਰਹੀ ਹੈ, ਉਹ ਲਿਆਂਦੀ ਗਈ ਹੈ। ਸੋ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਸਵੱਛਤਾ ਜਿਹੜੀ ਹੈ, ਜਿਸ ਤਰ੍ਹਾਂ ਆਪਾਂ ਗੁਰੂ ਕੇ ਲੰਗਰਾਂ ਦੇ ਵਿੱਚ ਦੇਖਦੇ ਹਾਂ ਕਿ ਸਾਨੂੰ ਸਾਫ਼ ਸੁਥਰਾ ਲੰਗਰ ਜਿਹੜਾ ਆ ਉਹ ਛਕਣ ਨੂੰ ਮਿਲਦਾ, ਤੇ ਸੰਗਤਾਂ ਜਿੰਨੀਆਂ ਵੀ ਨੇ ਗੁਰੂ ਕੀਆਂ, ਉਹ ਮਿਲ ਕੇ ਬੜਾ ਸ਼ਲਾਘਾਯੋਗ ਕੰਮ ਨੇ ਜਿਹੜਾ ਸੰਗਤਾਂ ਵੱਲੋਂ ਕੀਤਾ ਗਿਆ, ਤੇ ਬਹੁਤ ਸਾਫ਼ ਸੁਥਰਾ ਲੰਗਰ ਸਾਨੂੰ ਪ੍ਰੋਵਾਈਡ ਕੀਤਾ ਜਾਂਦਾ।
ਇਹ ਅੱਜ ਜਿੱਥੇ ਇੱਕ ਪਾਸੇ ਗੋਇੰਦਵਾਲ ਸਾਹਿਬ ਵਿਖੇ ਸੰਗਤਾਂ ਵੱਖ-ਵੱਖ ਥਾਵਾਂ ਤੋਂ ਪਹੁੰਚ ਰਹੀਆਂ ਨੇ, ਦੇਸਾਂ ਵਿਦੇਸਾਂ ਤੋਂ ਪਹੁੰਚ ਰਹੇ ਨੇ, ਉਹਨਾਂ ਸੰਗਤਾਂ ਵਾਸਤੇ ਵੱਖ-ਵੱਖ ਪ੍ਰਕਾਰ ਦੇ ਲੰਗਰ ਵੀ ਲੱਗੇ ਹੋਏ ਨੇ। ਅਸੀਂ ਕਹਿ ਦਿੰਦੇ ਹਾਂ ਕਿ ਛੱਪਣ ਭੋਗ ਤਿਆਰ ਹੁੰਦੇ ਨੇ ਔਰ ਵਾਕਈ ਜਿੱਥੇ ਵੀ ਨਜ਼ਰ ਪੈਂਦੀ ਹੈ ਉੱਥੇ ਵੱਖ-ਵੱਖ ਤਰ੍ਹਾਂ ਦੇ ਸਾਫ਼ ਸਫਾਈ ਦੇ ਨਾਲ ਲੰਗਰ ਜਿਹੜੇ ਆ ਉਹ ਤਿਆਰ ਹੁੰਦੇ ਪਏ ਆ, ਔਰ ਪੀਜ਼ੇ ਦਾ ਲੰਗਰ ਖਾਸ ਤੌਰ ਤੇ ਜਿੱਥੇ ਕਿ ਹਰ ਕੋਈ ਆ ਕੇ ਚੱਖ ਰਿਹਾ, ਸਵਾਦ ਵੀ ਉਹੀ ਹੈ। ਔਰ ਬਾਬਾ ਜੀ ਨੇ ਇਸ ਵਾਰ ਹੁਕਮ ਕੀਤਾ ਸੀਗਾ ਕਿ ਇਸ ਵਾਰ ਸੰਗਤਾਂ ਨੂੰ ਪੀਜ਼ਾ ਵਰਤਾਇਆ ਜਾਵੇ, ਕਿਉਂਕਿ ਸਾਰਾ ਦਾ ਰੁਝਾਨ ਹੁੰਦਾ ਕਿ ਪੀਜ਼ਾ ਬਰਗਰ ਵੱਲ ਧਿਆਨ ਜ਼ਿਆਦਾ ਹੁੰਦਾ, ਪਰ ਉਹ ਵੀ ਜਿਹੜਾ ਬਣਾਇਆ ਜਾ ਰਿਹਾ ਉਹ ਵੀ ਪੂਰੇ ਸਹੀ ਤਰੀਕੇ ਨਾਲ, ਜਿਸ ਤਰੀਕੇ ਦੇ ਨਾਲ ਆਮ ਬਾਜ਼ਾਰਾਂ ਵਿੱਚ ਮਿਲਦਾ। ਔਰ ਮੈਂ ਆਪਣੇ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਪੀਜ਼ਾ ਜਦੋਂ ਬਣਦਾ ਉਦੋਂ ਸੰਗਤਾਂ ਕਿਵੇਂ ਸੇਵਾ ਕਰਦੀਆਂ ਨੇ ਚਾਵਾਂ ਦੇ ਨਾਲ, ਖੁਸ਼ੀਆਂ ਦੇ ਨਾਲ, ਔਰ ਇੱਕ ਇੱਕ ਚੀਜ਼ ਜਿਹੜੀ ਸੰਗਤਾਂ ਵੱਲੋਂ ਆਪ ਕੀਤੀ ਜਾ ਰਹੀ ਹੈ। ਮਸ਼ੀਨਾਂ ਵੀ ਬਾਹਰੋਂ ਵਿਦੇਸ਼ਾਂ ਤੋਂ ਮੰਗਾਈਆਂ ਗਈਆਂ ਨੇ ਤਾਂ ਜੋ ਪੀਜ਼ੇ ਜਿਹੜੇ ਨੇ ਉਹ ਸੰਗਤਾਂ ਨੂੰ ਵਰਤਾਏ ਜਾਣ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਗੋਇੰਦਵਾਲ ਸਾਹਿਬ।